ਆਮ ਆਦਮੀ ਪਾਰਟੀ ਦਾ ਇੱਕ ਹੋਰ ਝੂਠ ਫੜਿਆ ਗਿਆ ਹੈ। ਆਹ ਤਸਵੀਰ ਜੋ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਜਿਸ ਦੇ ਵਿੱਚ ਲਿਖਿਆ ਗਿਆ ਕਿ ਮਲੋਟ ਹਲਕੇ 'ਚ 50 ਸਾਲ ਤੋਂ ਬਾਅਦ ਪਹੁੰਚਿਆ ਟੇਲਾਂ ਤੱਕ ਪਾਣੀ। ਉਸ ਦੇ ਵਿੱਚ ਹੇਠਾਂ ਇੱਕ ਕਿਸਾਨ ਦੀ ਫੋਟੋ ਲਗਾਈ ਹੈ। ਤੁਸੀਂ ਗੌਰ ਨਾਲ ਦੇਖੋ, ਜਿਹੜੀ ਕਿਸਾਨ ਦੀ ਫੋਟੋ ਜਿਹਦੇ ਉੱਤੇ ਅਸੀਂ ਸਰਕਲ ਵੀ ਮਾਰਿਆ ਹੋਇਆ ਹੈ, ਜਿਹੜੀ ਇਹ ਕਿਸਾਨ ਦੀ ਫੋਟੋ ਲਗਾਈ ਹੈ, ਇਹ ਕਿਸਾਨ ਮਲੋਟ ਏਰੀਏ ਦਾ ਹੈ ਹੀ ਨਹੀਂ। ਇਹ ਕਿਸਾਨ ਹੈ ਮਲੇਰਕੋਟਲਾ ਇਲਾਕੇ ਦੇ ਪਿੰਡ ਹਥਨ ਦਾ, ਜਿਹਦਾ ਨਾਮ ਹੈ ਸੋਹਨਦਾਸ। ਸੋਹਨਦਾਸ ਮਲੇਰਕੋਟਲਾ ਦੇ ਪਿੰਡ ਹਥਨ ਦਾ ਰਹਿਣ ਵਾਲਾ, ਜਿਹਦੀ ਪਿੰਡ ਨੂੰ ਜਾਂ ਜਿਹਦੇ ਖੇਤ ਨੂੰ ਨਹਿਰੀ ਪਾਣੀ ਪਹੁੰਚਦਾ ਹੀ ਨਹੀਂ। ਮਤਲਬ ਕਿ ਆਮ ਆਦਮੀ ਪਾਰਟੀ ਨੇ ਨੈਟ ਤੋਂ ਫੋਟੋ ਚੱਕੀ ਤੇ ਲਗਾ ਦਿੱਤੀ, ਇਹ ਦੇਖਿਆ ਹੀ ਨਹੀਂ ਕਿ ਇਹ ਵਿਅਕਤੀ ਦੇ ਪਿੰਡ ਨੂੰ ਜਾਂ ਇਹ ਵਿਅਕਤੀ ਦੇ ਖੇਤ ਨੂੰ ਨਹਿਰੀ ਪਾਣੀ ਪਹੁੰਚਦਾ ਜਾਂ ਨਹੀਂ। ਇਹ ਪਿੰਡ ਤੇ ਇੱਥੋਂ ਦੇ ਆਸ-ਪਾਸ ਦੇ 40 ਤੋਂ 50 ਪਿੰਡ ਪਿਛਲੇ ਲਗਭਗ 3.5 ਸਾਲ ਤੋਂ ਆਮ ਆਦਮੀ ਪਾਰਟੀ ਦੇ ਨਾਲ ਲੜਾਈ ਲੜ ਰਹੇ ਆ ਕਿ ਸਾਡੇ ਪਿੰਡਾਂ ਦੇ ਵਿੱਚ ਨਹਿਰੀ ਪਾਣੀ ਪਹੁੰਚਦਾ ਕੀਤਾ ਜਾਵੇ। ਇਸ ਵਿਅਕਤੀ ਦੀ ਖਬਰ ਵੀ ਲੱਗੀ ਸੀ ਮੈਗਜ਼ੀਨ ਦੇ ਵਿੱਚ, ਅੱਜ ਤੋਂ ਲਗਭਗ 2023 ਦੇ ਵਿੱਚ ਇਸ ਦੀ ਮੈਗਜ਼ੀਨ ਦੇ ਵਿੱਚ ਖਬਰ ਲੱਗੀ ਸੀ, ਜਿੱਥੋਂ ਇਹ ਫੋਟੋ ਚੱਕੀ ਗਈ ਹੈ। ਆਹ ਤਸਵੀਰ ਦੇ ਵਿੱਚ ਹੁਣ ਤੁਸੀਂ ਦੇਖ ਸਕਦੇ ਹੋ, ਇਹ ਫੋਟੋ ਚੱਕੀ ਹੈ ਇੱਕ ਮੈਗਜ਼ੀਨ ਤੋਂ, ਨੈਟ ਤੋਂ, ਤੇ ਲਗਾ ਦਿੱਤੀ ਗਈ ਕਿ ਮਲੋਟ ਦੇ ਪਿੰਡਾਂ 'ਚ ਪਾਣੀ ਪਹੁੰਚਿਆ। ਫੋਟੋ ਲਗਾਈ ਗਈ ਮਲੇਰਕੋਟਲਾ ਦੇ ਕਿਸਾਨ ਦੀ, ਜਿੱਥੇ ਪਾਣੀ ਦਾ, ਨਹਿਰੀ ਪਾਣੀ ਦਾ ਨਾਮੋ ਨਿਸ਼ਾਨ ਹੀ ਹੈ ਨਹੀਂ ਜਿਹੜੇ ਪਿੰਡਾਂ ਦੇ ਵਿੱਚ, ਤੇ ਸ਼ੋਅ ਇਹ ਕੀਤਾ ਗਿਆ ਕਿ ਜੀ ਜਿਹੜਾ ਮਲੋਟ ਦੇ ਪਿੰਡਾਂ 'ਚ ਪਾਣੀ ਪਹੁੰਚਿਆ। ਤਾਂ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਫੋਟੋਆਂ ਵਰਤੀਆਂ ਜਾਂਦੀਆਂ। ਤੇ ਇੱਕ ਹੋਰ ਦੱਸ ਦਈਏ ਕਿ ਸੋਹਣਦਾਸ ਨੂੰ ਆਪਣੀ ਇਸ ਫੋਟੋ ਵਰਤਣ ਤੇ ਪੂਰਾ ਇਤਰਾਜ਼ ਹੈ। ਅਸੀਂ ਉਸ ਨਾਲ ਗੱਲ ਕੀਤੀ, ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਸਾਡੇ ਨਾਲ ਪਿਛਲੇ 3 ਸਾਲ ਤੋਂ ਧੋਖਾ ਕਰ ਰਹੀ ਹੈ। ਸਾਡੇ ਪਿੰਡਾਂ ਦੇ ਵਿੱਚ ਪਾਣੀ ਦੀ ਬੂੰਦ ਤੱਕ ਨਹੀਂ ਪਹੁੰਚੀ ਨਹਿਰੀ ਦੀ, ਸਾਡੇ ਪਿੰਡਾਂ ਦੇ ਵਿੱਚ ਕੋਈ ਰਜ਼ਬਾਹਾ ਨਹੀਂ, ਕੋਈ ਨਹਿਰ ਨਹੀਂ ਲੰਘਦੀ। ਸੋ ਸਾਡੇ ਪਿੰਡਾਂ 'ਚ ਤਾਂ ਸਖਤ ਇਤਰਾਜ਼ ਹੈ, ਪਰ ਇਹ ਸਾਡੀ ਫੋਟੋ ਵਰਤ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੈ। ਉਹਨਾਂ ਨੇ ਕਿਹਾ ਕਿ ਮੇਰੀ ਜਿੰਨੀ ਜ਼ਮੀਨ ਆ ਉਹਨੂੰ ਇੱਕ ਬੂੰਦ ਵੀ ਨਹਿਰੀ ਪਾਣੀ ਨਹੀਂ ਲੱਗਦਾ, ਸਾਰਾ ਧਰਤੀ ਹੇਠੋਂ ਪਾਣੀ ਖਿੱਚਣਾ ਪੈ ਰਿਹਾ ਤੇ ਅਸੀਂ ਲੰਮੇ ਸਮੇਂ ਤੋਂ ਨਹਿਰੀ ਪਾਣੀ ਦੇ ਲਈ ਇੱਕ ਸੰਘਰਸ਼ ਕਮੇਟੀ ਬਣਾ ਕੇ ਲੜਾਈ ਵੀ ਲੜ ਰਹੇ ਹਾਂ। ਤਾਂ ਹੁਣ ਤੁਸੀਂ ਇੱਥੋਂ ਸਮਝ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਪੋਸਟਰ ਜਾਰੀ ਕੀਤੇ ਜਾਂਦੇ, ਜਿੱਥੇ ਇਹੀ ਨਹੀਂ ਦੇਖਿਆ ਜਾਂਦਾ ਕਿ ਜਿਹੜੇ ਵਿਅਕਤੀ ਦੀ ਫੋਟੋ ਲਗਾ ਰਹੇ ਆ ਉਹਨੂੰ ਨਹਿਰੀ ਪਾਣੀ ਨਹੀਂ ਮਿਲਦਾ। ਇਸ ਤਰੀਕੇ ਦੇ ਨਾਲ ਝੂਠ ਪ੍ਰਚਾਰਿਆ ਜਾਂਦਾ ਹੈ। ਜਿਹੜੇ ਮਲੋਟ ਦੇ ਪਿੰਡਾਂ ਦਾ ਨਾਮ ਲਿਖਿਆ, ਉੱਥੋਂ ਦੇ ਕਿਸਾਨਾਂ ਦੀ ਫੋਟੋ ਨਹੀਂ ਲਗਾਈ, ਜਿੱਥੇ ਪਾਣੀ ਨਹੀਂ ਪਹੁੰਚਦਾ ਉੱਥੋਂ ਦੀ ਫੋਟੋ ਲਗਾ ਦਿੱਤੀ ਹੈ। ਤਾਂ ਇੱਥੋਂ ਇਹ ਲੱਗਦਾ ਹੈ ਕਿ ਸੋਸ਼ਲ ਮੀਡੀਆ ਦੇ ਉੱਪਰ ਪੋਸਟਰ ਬਣਾ ਕੇ ਵਾਹ ਵਾਹ ਖੱਟਣ ਤੱਕ ਸੀਮਤ ਹੈ, ਪਰ ਅਸਲ ਜ਼ਮੀਨੀ ਹਕੀਕਤ ਬਹੁਤ ਦੂਰ ਹੈ। ਅਸੀਂ ਇਸ ਵਿਸ਼ੇ ਤੇ ਸੋਹਣਦਾਸ ਨਾਲ ਗੱਲ ਵੀ ਕੀਤੀ ਹੈ, ਆਓ ਤੁਹਾਨੂੰ ਉਹ ਸੁਣਾਉਣੇ ਆ। ਉਹ ਬੜਾ ਇਤਰਾਜ਼ ਹੈ, ਬੜਾ ਗੁੱਸਾ ਉਹਨਾਂ ਦੇ ਮਨ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਉਹਨਾਂ ਦੀ ਫੋਟੋ ਵਰਤਣ ਨੂੰ ਲੈ ਕੇ।
ਹੈਲੋ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਸੋਹਣਦਾਸ ਜੀ।
ਸੋਹਣਦਾਸ?
ਹਾਂਜੀ ਹਾਂਜੀ, ਸੋਹਣਦਾਸ।
ਪਿੰਡ ਕਿਹੜਾ ਆਪਣਾ ਜੀ?
ਪਿੰਡ ਹਥਨਾ ਜੀ, ਮਲੇਰਕੋਟਲਾ ਡਿਸਟ੍ਰਿਕਟ।
ਹਥਨ ਹੈ। ਅੱਛਾ, ਇੱਕ ਫੋਟੋ ਚੱਲ ਰਹੀ ਹੈ ਸੋਸ਼ਲ ਮੀਡੀਆ ਦੇ ਉੱਤੇ ਕਿ ਇਹਨਾਂ ਪਿੰਡਾਂ 'ਚ ਪਾਣੀ ਪਹੁੰਚ ਗਿਆ ਤੇ ਤੁਹਾਡੀ ਫੋਟੋ ਲੱਗੀ ਹੋਈ ਹੈ। ਨਹਿਰੀ ਪਾਣੀ, ਤੁਹਾਡੇ ਪਿੰਡਾਂ 'ਚ ਨਹਿਰੀ ਪਾਣੀ ਪਹੁੰਚ ਗਿਆ ਜੀ?
ਨਹੀਂ, ਸਾਡੇ ਨਹਿਰੀ ਪਾਣੀ ਕਿੱਥੇ ਜੀ, ਅਸੀਂ ਤਾਂ 3 3.5 ਸਾਲ ਤੋਂ ਲਗਾਤਾਰ ਸੰਘਰਸ਼ ਕਰ ਰਹੇ ਹਾਂ ਪਾਣੀ ਵਾਸਤੇ।
ਅੱਛਾ ਜੀ।
ਤੇ ਇਹ ਜਿਹੜੀ ਝਾੜੂ ਵਾਲੀ ਸਰਕਾਰ ਆ, ਸੀਐਮ ਭਗਵੰਤ ਸਿੰਘ ਮਾਨ ਆ, ਚੱਕ ਕੇ ਖਬਰਾਂ ਕਿਤੇ ਦੀਆਂ ਹੋਰ ਦੇਈ ਜਾਂਦਾ, ਫੋਟੋਆਂ ਕਿਸੇ ਦੀਆਂ ਹੋਰ ਲਾਈ ਜਾਂਦਾ।
ਜੀ।
ਪਹਿਲਾਂ ਤਾਂ ਇਹ ਸਰਕਾਰ ਦੇ ਉੱਤੇ ਹੀ 420 ਦਾ ਪਰਚਾ ਹੋਣਾ ਚਾਹੀਦਾ ਇਹਨਾਂ ਤੇ, ਕਿਉਂਕਿ ਜਿੱਥੇ ਪਾਣੀ ਪਹੁੰਚਿਆ ਨਹੀਂ ਉਹ ਫੋਟੋਆਂ ਦੇਈ ਜਾਂਦੇ ਨੇ ਚੱਕ ਚੱਕ, ਉਹ ਏਰੀਏ ਦਾ ਨਾਂ ਦੇਈ ਜਾਂਦੇ ਨੇ। ਇਹ ਬਹੁਤ ਮਾੜੀ ਗੱਲ ਹੈ ਇਹਨਾਂ ਵਾਸਤੇ।
ਮਤਲਬ ਉਹ ਜਿਹੜੀ ਫੋਟੋ ਲੱਗੀ ਆ ਉਹ ਤੁਹਾਡੀ ਹੈ ਤੇ ਤੁਹਾਡੇ ਖੇਤ ਨੂੰ ਨਹਿਰੀ ਪਾਣੀ ਮਿਲਦਾ ਹੀ ਨਹੀਂ।
ਨਹੀਂ ਜੀ, ਸਾਡੇ ਤਾਂ ਅਸੀਂ 3 3.5 ਸਾਲ ਤੋਂ ਲਗਾਤਾਰ ਸੰਘਰਸ਼ ਕਰ ਰਹੇ ਹਾਂ, ਸਾਡੇ ਨਹਿਰੀ ਪਾਣੀ ਹੈ ਨਹੀਂ।
ਤੇ ਇਹ ਫਿਰ ਤੁਹਾਡੀ ਫੋਟੋ ਉਹਨਾਂ ਕੋਲੇ ਕਿਵੇਂ ਆ ਗਈ ਜੀ?
ਇਹ ਤਕਰੀਬਨ ਅੱਜ ਤੋਂ 4 ਸਾਲ 5 ਸਾਲ ਪਹਿਲਾਂ ਪੱਤਰਕਾਰ ਆਏ ਸੀ ਮੇਰੇ ਕੋਲੇ ਇੰਟਰਵਿਊ ਲੈਣ ਨਹਿਰੀ ਪਾਣੀ ਵਾਸਤੇ।
ਅੱਛਾ ਜੀ।
ਤੇ ਉਹ ਦੇਖਦੇ ਸੀ ਵੀ ਕਿਹੜੇ ਖੇਤਾਂ 'ਚ ਪਾਣੀ ਆਉਂਦਾ, ਨਹਿਰੀ ਪਾਣੀ ਹੈਗਾ ਜਾਂ ਨਹੀਂ ਹੈਗਾ। ਫਿਰ ਉਹਨਾਂ ਨੂੰ ਇੰਟਰਵਿਊ ਦਿੱਤੀ ਸੀ ਵੀ ਸਾਨੂੰ ਨਹਿਰੀ ਪਾਣੀ ਦੀ ਲੋੜ ਹੈ, ਵੀ 24-25 ਏਕੜ ਦੀ ਖੇਤੀ ਕਰਦੇ ਆ, ਵੀ ਸਾਡੇ ਪਾਣੀ ਨਹੀਂ ਹੈਗਾ ਇੱਥੇ, 250 ਤੋਂ ਕਰੀਬ ਉੱਪਰ ਪਾਣੀ ਜਾ ਚੁੱਕਿਆ ਸਾਡੇ।
ਠੀਕ ਹੈ ਜੀ। ਜੀ।
ਤੇ ਬਸ ਇਦਾਂ ਹੀ ਚੱਲ ਰਿਹਾ ਪ੍ਰੋਸੈਸ ਸਾਡਾ।
ਤੇ ਹਲਕਾ ਕਿਹੜਾ ਤੁਹਾਡਾ ਜੀ?
ਹਲਕਾ ਮਲੇਰਕੋਟਲਾ ਜੀ।
ਹਲਕਾ ਮਲੇਰਕੋਟਲਾ।
ਹਾਂਜੀ,
ਤੁਹਾਡੇ ਮਤਲਬ ਨਹਿਰੀ ਪਾਣੀ ਦਾ ਕੋਈ ਪ੍ਰਬੰਧ ਹੈ ਹੀ ਨਹੀਂ?
ਜਮੀ ਨਹੀਂ ਜੀ, ਬਿਲਕੁਲ ਨਹੀਂ ਜੀ।
ਫਿਰ ਜਿਹੜੀ ਸਰਕਾਰ ਕਹਿ ਰਹੀ ਹੈ ਵੀ ਪਾਣੀ ਪਹੁੰਚ ਗਿਆ, ਫਿਰ ਉਹ
ਇਹ ਸਰਕਾਰ ਕਾਗਜ਼ਾਂ 'ਚ ਪਾਣੀ ਆਈ ਜਾਂਦਾ ਜੀ ਇਹਨਾਂ ਦੇ, ਸਾਡੇ ਖੇਤਾਂ 'ਚ ਤਾਂ ਪਾਣੀ ਹੈ ਨਹੀਂ।
ਠੀਕ ਹੈ ਜੀ।
ਹਾਂਜੀ
ਤੁਹਾਡੇ ਖੇਤਾਂ 'ਚ ਨਹਿਰੀ ਪਾਣੀ ਹੈ ਨਹੀਂ, ਤੁਹਾਡੀ ਫੋਟੋ ਜ਼ਰੂਰ ਲਾਤੀ।
ਹਾਂ, ਮੇਰੀ ਫੋਟੋ ਜ਼ਰੂਰ ਲਾ ਦੀ ਚੱਕ ਕੇ।
ਦੁੱਖ ਹੋਇਆ ਫੋਟੋ ਦੇਖ ਕੇ?
ਬਹੁਤ ਜ਼ਿਆਦਾ ਦੁੱਖ ਹੁੰਦਾ ਜੀ। ਜੇ ਕੋਈ ਸੱਚ ਹੋਵੇ ਚਲੋ ਉੱਥੇ ਹੁੰਦਾ ਵੀ ਠੀਕ ਆ ਗੱਲ, ਜਦੋਂ ਸੱਚ ਨਹੀਂ ਹੈਗਾ ਝੂਠ ਤੇ ਫੋਟੋ ਲਾਉਣੀ ਬਹੁਤ ਮਾੜੀ ਗੱਲ ਆ ਸਰਕਾਰ ਦੀ ਇਹ।
ਬਹੁਤ ਮਾੜਾ। ਮਤਲਬ ਹੈ ਜੀ ਤੁਸੀਂ ਚਾਹੁੰਦੇ ਆ ਵੀ ਇਹ ਫੋਟੋ ਤੁਹਾਡੀ ਹਟਾਈ ਜਾਵੇ?
ਹਾਂਜੀ ਹਾਂਜੀ, ਮੈਂ ਚਾਹੁੰਦਾ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ ਜੀ। ਆਮ ਆਦਮੀ ਪਾਰਟੀ ਦਾ ਇੱਕ ਹੋਰ ਝੂਠ ਫੜਿਆ ਗਿਆ ਹੈ। ਆਹ ਤਸਵੀਰ ਜੋ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਜਿਸ ਦੇ ਵਿੱਚ ਲਿਖਿਆ ਗਿਆ ਕਿ ਮਲੋਟ ਹਲਕੇ 'ਚ 50 ਸਾਲ ਤੋਂ ਬਾਅਦ ਪਹੁੰਚਿਆ ਟੇਲਾਂ ਤੱਕ ਪਾਣੀ। ਉਸ ਦੇ ਵਿੱਚ ਹੇਠਾਂ ਇੱਕ ਕਿਸਾਨ ਦੀ ਫੋਟੋ ਲਗਾਈ ਹੈ। ਤੁਸੀਂ ਗੌਰ ਨਾਲ ਦੇਖੋ, ਜਿਹੜੀ ਕਿਸਾਨ ਦੀ ਫੋਟੋ ਜਿਹਦੇ ਉੱਤੇ ਅਸੀਂ ਸਰਕਲ ਵੀ ਮਾਰਿਆ ਹੋਇਆ ਹੈ, ਜਿਹੜੀ ਇਹ ਕਿਸਾਨ ਦੀ ਫੋਟੋ ਲਗਾਈ ਹੈ, ਇਹ ਕਿਸਾਨ ਮਲੋਟ ਏਰੀਏ ਦਾ ਹੈ ਹੀ ਨਹੀਂ। ਇਹ ਕਿਸਾਨ ਹੈ ਮਲੇਰਕੋਟਲਾ ਇਲਾਕੇ ਦੇ ਪਿੰਡ ਹਥਨ ਦਾ, ਜਿਹਦਾ ਨਾਮ ਹੈ ਸੋਹਨਦਾਸ। ਸੋਹਨਦਾਸ ਮਲੇਰਕੋਟਲਾ ਦੇ ਪਿੰਡ ਹਥਨ ਦਾ ਰਹਿਣ ਵਾਲਾ, ਜਿਹਦੀ ਪਿੰਡ ਨੂੰ ਜਾਂ ਜਿਹਦੇ ਖੇਤ ਨੂੰ ਨਹਿਰੀ ਪਾਣੀ ਪਹੁੰਚਦਾ ਹੀ ਨਹੀਂ। ਮਤਲਬ ਕਿ ਆਮ ਆਦਮੀ ਪਾਰਟੀ ਨੇ ਨੈਟ ਤੋਂ ਫੋਟੋ ਚੱਕੀ ਤੇ ਲਗਾ ਦਿੱਤੀ, ਇਹ ਦੇਖਿਆ ਹੀ ਨਹੀਂ ਕਿ ਇਹ ਵਿਅਕਤੀ ਦੇ ਪਿੰਡ ਨੂੰ ਜਾਂ ਇਹ ਵਿਅਕਤੀ ਦੇ ਖੇਤ ਨੂੰ ਨਹਿਰੀ ਪਾਣੀ ਪਹੁੰਚਦਾ ਜਾਂ ਨਹੀਂ। ਇਹ ਪਿੰਡ ਤੇ ਇੱਥੋਂ ਦੇ ਆਸ-ਪਾਸ ਦੇ 40 ਤੋਂ 50 ਪਿੰਡ ਪਿਛਲੇ ਲਗਭਗ 3.5 ਸਾਲ ਤੋਂ ਆਮ ਆਦਮੀ ਪਾਰਟੀ ਦੇ ਨਾਲ ਲੜਾਈ ਲੜ ਰਹੇ ਆ ਕਿ ਸਾਡੇ ਪਿੰਡਾਂ ਦੇ ਵਿੱਚ ਨਹਿਰੀ ਪਾਣੀ ਪਹੁੰਚਦਾ ਕੀਤਾ ਜਾਵੇ। ਇਸ ਵਿਅਕਤੀ ਦੀ ਖਬਰ ਵੀ ਲੱਗੀ ਸੀ ਮੈਗਜ਼ੀਨ ਦੇ ਵਿੱਚ, ਅੱਜ ਤੋਂ ਲਗਭਗ 2023 ਦੇ ਵਿੱਚ ਇਸ ਦੀ ਮੈਗਜ਼ੀਨ ਦੇ ਵਿੱਚ ਖਬਰ ਲੱਗੀ ਸੀ, ਜਿੱਥੋਂ ਇਹ ਫੋਟੋ ਚੱਕੀ ਗਈ ਹੈ। ਆਹ ਤਸਵੀਰ ਦੇ ਵਿੱਚ ਹੁਣ ਤੁਸੀਂ ਦੇਖ ਸਕਦੇ ਹੋ, ਇਹ ਫੋਟੋ ਚੱਕੀ ਹੈ ਇੱਕ ਮੈਗਜ਼ੀਨ ਤੋਂ, ਨੈਟ ਤੋਂ, ਤੇ ਲਗਾ ਦਿੱਤੀ ਗਈ ਕਿ ਮਲੋਟ ਦੇ ਪਿੰਡਾਂ 'ਚ ਪਾਣੀ ਪਹੁੰਚਿਆ। ਫੋਟੋ ਲਗਾਈ ਗਈ ਮਲੇਰਕੋਟਲਾ ਦੇ ਕਿਸਾਨ ਦੀ, ਜਿੱਥੇ ਪਾਣੀ ਦਾ, ਨਹਿਰੀ ਪਾਣੀ ਦਾ ਨਾਮੋ ਨਿਸ਼ਾਨ ਹੀ ਹੈ ਨਹੀਂ ਜਿਹੜੇ ਪਿੰਡਾਂ ਦੇ ਵਿੱਚ, ਤੇ ਸ਼ੋਅ ਇਹ ਕੀਤਾ ਗਿਆ ਕਿ ਜੀ ਜਿਹੜਾ ਮਲੋਟ ਦੇ ਪਿੰਡਾਂ 'ਚ ਪਾਣੀ ਪਹੁੰਚਿਆ। ਤਾਂ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਫੋਟੋਆਂ ਵਰਤੀਆਂ ਜਾਂਦੀਆਂ। ਤੇ ਇੱਕ ਹੋਰ ਦੱਸ ਦਈਏ ਕਿ ਸੋਹਣ ਦਾਸ ਨੂੰ ਆਪਣੀ ਇਸ ਫੋਟੋ ਵਰਤਣ ਤੇ ਪੂਰਾ ਇਤਰਾਜ਼ ਹੈ। ਅਸੀਂ ਉਸ ਨਾਲ ਗੱਲ ਕੀਤੀ, ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਸਾਡੇ ਨਾਲ ਪਿਛਲੇ 3 ਸਾਲ ਤੋਂ ਧੋਖਾ ਕਰ ਰਹੀ ਹੈ। ਸਾਡੇ ਪਿੰਡਾਂ ਦੇ ਵਿੱਚ ਪਾਣੀ ਦੀ ਬੂੰਦ ਤੱਕ ਨਹੀਂ ਪਹੁੰਚੀ ਨਹਿਰੀ ਦੀ, ਸਾਡੇ ਪਿੰਡਾਂ ਦੇ ਵਿੱਚ ਕੋਈ ਰਜ਼ਬਾਹਾ ਨਹੀਂ, ਕੋਈ ਨਹਿਰ ਨਹੀਂ ਲੰਘਦੀ। ਸੋ ਸਾਡੇ ਪਿੰਡਾਂ 'ਚ ਤਾਂ ਸਖਤ ਇਤਰਾਜ਼ ਹੈ, ਪਰ ਇਹ ਸਾਡੀ ਫੋਟੋ ਵਰਤ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੈ। ਉਹਨਾਂ ਨੇ ਕਿਹਾ ਕਿ ਮੇਰੀ ਜਿੰਨੀ ਜ਼ਮੀਨ ਆ ਉਹਨੂੰ ਇੱਕ ਬੂੰਦ ਵੀ ਨਹਿਰੀ ਪਾਣੀ ਨਹੀਂ ਲੱਗਦਾ, ਸਾਰਾ ਧਰਤੀ ਹੇਠੋਂ ਪਾਣੀ ਖਿੱਚਣਾ ਪੈ ਰਿਹਾ ਤੇ ਅਸੀਂ ਲੰਮੇ ਸਮੇਂ ਤੋਂ ਨਹਿਰੀ ਪਾਣੀ ਦੇ ਲਈ ਇੱਕ ਸੰਘਰਸ਼ ਕਮੇਟੀ ਬਣਾ ਕੇ ਲੜਾਈ ਵੀ ਲੜ ਰਹੇ ਹਾਂ। ਤਾਂ ਹੁਣ ਤੁਸੀਂ ਇੱਥੋਂ ਸਮਝ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਪੋਸਟਰ ਜਾਰੀ ਕੀਤੇ ਜਾਂਦੇ, ਜਿੱਥੇ ਇਹੀ ਨਹੀਂ ਦੇਖਿਆ ਜਾਂਦਾ ਕਿ ਜਿਹੜੇ ਵਿਅਕਤੀ ਦੀ ਫੋਟੋ ਲਗਾ ਰਹੇ ਆ ਉਹਨੂੰ ਨਹਿਰੀ ਪਾਣੀ ਨਹੀਂ ਮਿਲਦਾ। ਇਸ ਤਰੀਕੇ ਦੇ ਨਾਲ ਝੂਠ ਪ੍ਰਚਾਰਿਆ ਜਾਂਦਾ ਹੈ। ਜਿਹੜੇ ਮਲੋਟ ਦੇ ਪਿੰਡਾਂ ਦਾ ਨਾਮ ਲਿਖਿਆ ਉੱਥੋਂ ਦੇ ਕਿਸਾਨਾਂ ਦੀ ਫੋਟੋ ਨਹੀਂ ਲਗਾਈ, ਜਿੱਥੇ ਪਾਣੀ ਨਹੀਂ ਪਹੁੰਚਦਾ ਉੱਥੋਂ ਦੀ ਫੋਟੋ ਲਗਾ ਦਿੱਤੀ ਹੈ। ਤਾਂ ਇੱਥੋਂ ਇਹ ਲੱਗਦਾ ਹੈ ਕਿ ਸੋਸ਼ਲ ਮੀਡੀਆ ਦੇ ਉੱਪਰ ਪੋਸਟਰ ਬਣਾ ਕੇ ਵਾਹ ਵਾਹ ਖੱਟਣ ਤੱਕ ਸੀਮਤ ਹੈ, ਪਰ ਅਸਲ ਜ਼ਮੀਨੀ ਹਕੀਕਤ ਬਹੁਤ ਦੂਰ ਹੈ। ਅਸੀਂ ਇਸ ਵਿਸ਼ੇ ਤੇ ਸੋਹਣਦਾਸ ਨਾਲ ਗੱਲ ਵੀ ਕੀਤੀ ਹੈ, ਆਓ ਤੁਹਾਨੂੰ ਉਹ ਸੁਣਾਉਣੇ ਆ। ਉਹ ਬੜਾ ਇਤਰਾਜ਼ ਹੈ, ਬੜਾ ਗੁੱਸਾ ਉਹਨਾਂ ਦੇ ਮਨ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਉਹਨਾਂ ਦੀ ਫੋਟੋ ਵਰਤਣ ਨੂੰ ਲੈ ਕੇ।
ਹੈਲੋ,
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਸੋਹਣਦਾਸ ਜੀ।
ਸੋਹਣਦਾਸ?
ਹਾਂਜੀ ਹਾਂਜੀ, ਸੋਹਣਦਾਸ।
ਪਿੰਡ ਕਿਹੜਾ ਆਪਣਾ ਜੀ?
ਪਿੰਡ ਹਥਨਾ ਜੀ, ਮਲੇਰਕੋਟਲਾ ਡਿਸਟ੍ਰਿਕਟ।
ਹਸਨ ਹੈ। ਅੱਛਾ, ਇੱਕ ਫੋਟੋ ਚੱਲ ਰਹੀ ਹੈ ਸੋਸ਼ਲ ਮੀਡੀਆ ਦੇ ਉੱਤੇ ਕਿ ਇਹਨਾਂ ਪਿੰਡਾਂ 'ਚ ਪਾਣੀ ਪਹੁੰਚ ਗਿਆ ਤੇ ਤੁਹਾਡੀ ਫੋਟੋ ਲੱਗੀ ਹੋਈ ਹੈ। ਨਹਿਰੀ ਪਾਣੀ, ਤੁਹਾਡੇ ਪਿੰਡਾਂ 'ਚ ਨਹਿਰੀ ਪਾਣੀ ਪਹੁੰਚ ਗਿਆ ਜੀ?
ਨਹੀਂ, ਸਾਡੇ ਨਹਿਰੀ ਪਾਣੀ ਕਿੱਥੇ ਜੀ, ਅਸੀਂ ਤਾਂ 3-3.5 ਸਾਲ ਤੋਂ ਲਗਾਤਾਰ ਸੰਘਰਸ਼ ਕਰ ਰਹੇ ਹਾਂ ਪਾਣੀ ਵਾਸਤੇ।
ਅੱਛਾ ਜੀ।
ਤੇ ਇਹ ਜਿਹੜੀ ਝਾੜੂ ਵਾਲੀ ਸਰਕਾਰ ਆ, ਸੀਐਮ ਭਗਵੰਤ ਸਿੰਘ ਮਾਨ ਆ, ਚੱਕ ਕੇ ਖਬਰਾਂ ਕਿਤੇ ਦੀਆਂ ਹੋਰ ਦੇਈ ਜਾਂਦਾ, ਫੋਟੋਆਂ ਕਿਸੇ ਦੀਆਂ ਹੋਰ ਲਾਈ ਜਾਂਦਾ।
ਜੀ।
ਪਹਿਲਾਂ ਤਾਂ ਇਹ ਸਰਕਾਰ ਦੇ ਉੱਤੇ ਹੀ 420 ਦਾ ਪਰਚਾ ਹੋਣਾ ਚਾਹੀਦਾ ਇਹਨਾਂ ਤੇ, ਕਿਉਂਕਿ ਜਿੱਥੇ ਪਾਣੀ ਪਹੁੰਚਿਆ ਨਹੀਂ ਉਹ ਫੋਟੋਆਂ ਦੇਈ ਜਾਂਦੇ ਨੇ ਚੱਕ ਚੱਕ, ਉਹ ਏਰੀਏ ਦਾ ਨਾਂ ਦੇਈ ਜਾਂਦੇ ਨੇ। ਇਹ ਬਹੁਤ ਮਾੜੀ ਗੱਲ ਹੈ ਇਹਨਾਂ ਵਾਸਤੇ।
ਮਤਲਬ ਉਹ ਜਿਹੜੀ ਫੋਟੋ ਲੱਗੀ ਆ ਉਹ ਤੁਹਾਡੀ ਹੈ ਤੇ ਤੁਹਾਡੇ ਖੇਤ ਨੂੰ ਨਹਿਰੀ ਪਾਣੀ ਮਿਲਦਾ ਹੀ ਨਹੀਂ?
ਨਹੀਂ ਜੀ, ਸਾਡੇ ਤਾਂ ਅਸੀਂ 3-3.5 ਸਾਲ ਤੋਂ ਲਗਾਤਾਰ ਸੰਘਰਸ਼ ਕਰ ਰਹੇ ਹਾਂ, ਸਾਡੇ ਨਹਿਰੀ ਪਾਣੀ ਹੈ ਨਹੀਂ।
ਤੇ ਇਹ ਫਿਰ ਤੁਹਾਡੀ ਫੋਟੋ ਉਹਨਾਂ ਕੋਲੇ ਕਿਵੇਂ ਆ ਗਈ ਜੀ?
ਇਹ ਤਕਰੀਬਨ ਅੱਜ ਤੋਂ 4 ਸਾਲ 5 ਸਾਲ ਪਹਿਲਾਂ ਪੱਤਰਕਾਰ ਆਏ ਸੀ ਮੇਰੇ ਕੋਲੇ ਇੰਟਰਵਿਊ ਲੈਣ ਨਹਿਰੀ ਪਾਣੀ ਵਾਸਤੇ।
ਅੱਛਾ ਜੀ।
ਤੇ ਉਹ ਦੇਖਦੇ ਸੀ ਵੀ ਕਿਹੜੇ ਖੇਤਾਂ 'ਚ ਪਾਣੀ ਆਉਂਦਾ, ਨਹਿਰੀ ਪਾਣੀ ਹੈਗਾ ਜਾਂ ਨਹੀਂ ਹੈਗਾ। ਫਿਰ ਉਹਨਾਂ ਨੂੰ ਇੰਟਰਵਿਊ ਦਿੱਤੀ ਸੀ।
ਠੀਕ ਹੈ ਜੀ।
ਵੀ ਸਾਨੂੰ ਨਹਿਰੀ ਪਾਣੀ ਦੀ ਲੋੜ ਹੈ, ਵੀ 24-25 ਏਕੜ ਦੀ ਖੇਤੀ ਕਰਦੇ ਆ, ਵੀ ਸਾਡੇ ਪਾਣੀ ਨਹੀਂ ਹੈਗਾ ਇੱਥੇ, 250 ਤੋਂ ਕਰੀਬ ਉੱਪਰ ਪਾਣੀ ਜਾ ਚੁੱਕਿਆ ਸਾਡੇ।
ਜੀ।
ਤੇ ਬਸ ਇਦਾਂ ਹੀ ਚੱਲ ਰਿਹਾ ਪ੍ਰੋਸੈਸ ਸਾਡਾ।
ਤੇ ਹਲਕਾ ਕਿਹੜਾ ਤੁਹਾਡਾ ਜੀ?
ਹਲਕਾ ਮਲੇਰਕੋਟਲਾ ਜੀ।
ਹਲਕਾ ਮਲੇਰਕੋਟਲਾ।
ਹਾਂਜੀ,
ਤੁਹਾਡੇ ਮਤਲਬ ਨਹਿਰੀ ਪਾਣੀ ਦਾ ਕੋਈ ਪ੍ਰਬੰਧ ਹੈ ਹੀ ਨਹੀਂ?
ਜਮੀ ਨਹੀਂ ਜੀ, ਬਿਲਕੁਲ ਨਹੀਂ ਜੀ।
ਫਿਰ ਜਿਹੜੀ ਸਰਕਾਰ ਕਹਿ ਰਹੀ ਹੈ ਵੀ ਪਾਣੀ ਪਹੁੰਚ ਗਿਆ, ਫਿਰ ਉਹ
ਇਹ ਸਰਕਾਰ ਕਾਗਜ਼ਾਂ 'ਚ ਪਾਣੀ ਆਈ ਜਾਂਦਾ ਜੀ ਇਹਨਾਂ ਦੇ, ਸਾਡੇ ਖੇਤਾਂ 'ਚ ਤਾਂ ਪਾਣੀ ਹੈ ਨਹੀਂ।
ਠੀਕ ਹੈ ਜੀ।
ਹਾਂਜੀ।
ਤੁਹਾਡੇ ਖੇਤਾਂ 'ਚ ਨਹਿਰੀ ਪਾਣੀ ਹੈ ਨਹੀਂ, ਤੁਹਾਡੀ ਫੋਟੋ ਜ਼ਰੂਰ ਲਾਤੀ।
ਹਾਂ, ਮੇਰੀ ਫੋਟੋ ਜ਼ਰੂਰ ਲਾ ਦੀ ਚੱਕ ਕੇ।
ਦੁੱਖ ਹੋਇਆ ਫੋਟੋ ਦੇਖ ਕੇ?
ਬਹੁਤ ਜ਼ਿਆਦਾ ਦੁੱਖ ਹੁੰਦਾ ਜੀ। ਜੇ ਕੋਈ ਸੱਚ ਹੋਵੇ ਚਲੋ ਉੱਥੇ ਹੁੰਦਾ ਵੀ ਠੀਕ ਆ ਗੱਲ, ਜਦੋਂ ਸੱਚ ਨਹੀਂ ਹੈਗਾ ਝੂਠ ਤੇ ਫੋਟੋ ਲਾਉਣੀ ਬਹੁਤ ਮਾੜੀ ਗੱਲ ਆ ਸਰਕਾਰ ਦੀ ਇਹ।
ਬਹੁਤ ਮਾੜਾ। ਮਤਲਬ ਹੈ ਜੀ ਤੁਸੀਂ ਚਾਹੁੰਦੇ ਆ ਵੀ ਇਹ ਫੋਟੋ ਤੁਹਾਡੀ ਹਟਾਈ ਜਾਵੇ?
ਹਾਂਜੀ ਹਾਂਜੀ, ਮੈਂ ਚਾਹੁੰਦਾ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ ਜੀ।